ਮੈਂ ਨਾ ਤੁਹਾਨੂੰ ਇੱਕ ਗੱਲ ਦੱਸਦੀ ਆ, ਕਹਿੰਦੇ ਕਿਸਾਨ ਦੀ ਤੇ ਮਜ਼ਦੂਰ ਦੀ ਜ਼ਿੰਦਗੀ ਕੋਈ ਬਹੁਤੀ ਚੰਗੀ ਨਹੀਂ ਹੁੰਦੀ। ਚਲੋ ਹਾਸਾ ਵੀ ਆਉਂਦਾ ਤੇ ਐਂ ਦਿਲ ਜੇ ਨੂੰ ਠੇਸ ਜੀ ਵੀ ਆਈ ਹੋਈ ਆ ਨਾ, ਸੋਚਦੇ ਬੰਦਾ ਕੀ ਆ ਤੇ ਬਣ ਕੀ ਜਾਂਦਾ। ਪਤਾ ਕੀ ਹੋਇਆ, ਮੈਂ ਨਾ ਆਪਦੇ ਚਿੱਤ 'ਚ ਕਿਹਾ ਵੀ ਚਲੋ ਹੁਣ ਪੈਸੇ ਆਉਣ ਲੱਗ ਗਏ ਥੋੜੇ ਘਣੇ, ਚਲੋ ਘਰ ਦੇ ਗੁਜ਼ਾਰੇ ਜੋਗੇ ਆਈ ਜਾਂਦੇ ਆ ਤੇ ਚਲੋ ਟਾਈਮ ਪਾਸ ਹੋ ਜਾ ਕਰੂਗਾ ਸੋਹਣਾ, ਚਲੋ ਵਾਹਿਗੁਰੂ ਦੀ ਕਿਰਪਾ ਨਾਲ ਇੱਧਰ ਉੱਧਰ ਲੱਦ ਪਲੱਦ ਹੋ ਜਾ ਕਰੂ, ਹੋਰ ਤਾਂ ਕੀ ਆ, ਇਹ ਤੋਂ ਫੜ ਕੇ ਇਹਨੂੰ ਮੋੜ ਤੇ ਤੇ ਉਹਨੂੰ ਲਟਕਾ ਲਿਆ ਮਹੀਨਾ ਤੇ ਉਹਨੂੰ ਮੋੜ ਤੇ, ਚੱਲ ਆਈ ਆਈ ਚਲਾਈ ਚੱਲ ਜਾਂਦੀ ਆ। ਤੇ ਕੱਲ ਨਾ ਸਾਡੀ ਮਸ਼ੀਨ ਟੁੱਟ ਗਈ, ਦੇਖੋ ਇੱਧਰ ਬਾਡੀ ਮਸ਼ੀਨ ਦੇ ਇੱਥੇ ਟੁੱਟ ਗਈ। ਆਹ ਦੇਖੋ ਇੱਥੇ ਜਿੱਥੇ ਚੇਪੀ ਲਾਈ ਆ, ਇੱਥੇ ਟੁੱਟ ਗਈ। ਤੇ ਜਦੋਂ ਮੈਂ ਲੀੜੇ ਕੱਢਣ ਲੱਗੀ ਨਾ ਤੇ ਭਰੀ ਬਾਡੀ ਪਾਣੀ ਦੀ, ਮੈਂ ਕਿਹਾ ਚੱਲ ਚੰਗੇ ਪਾਣੀ 'ਚ ਲੀੜੇ ਝੱਲ ਕੇ ਅਗਲਾ ਕੱਢ ਲੈਂਦਾ। ਤੇ ਉਹ ਗੱਲ ਬਣ ਗਈ ਕਿ ਸਰਫਾ ਕਰਕੇ ਸੁੱਤੇ ਤੇ ਆਟਾ ਖਾ ਕੇ ਕੁੱਤੇ। ਕਿੰਨੇ ਦਿਨਾਂ ਦਾ ਫਿਰਦੀ ਫਿਰਦੀ ਇੱਟਾਂ ਧਰ ਧਰ ਰੋਟੀਆਂ ਲਾਈਆਂ ਤੇ ਕੱਲ ਲਿਆ ਦੋ ਸੌ ਦਾ ਚੁੱਲ੍ਹਾ। ਮੈਂ ਕਿਹਾ ਚੱਲ ਕੋਈ ਨੀ, ਕੀ ਉਹਦਾ ਨਾਂ ਵੀ ਇੱਥੇ ਤਾਂ ਹੀ ਰਹਿਣੇ ਬਾਹਰਲੇ ਦਾੜੇ ਤੇ, ਮੈਂ ਕਿਹਾ ਚੱਲ ਚੁੱਲ੍ਹਾ ਤਾਂ ਲੱਗੇ। ਤੇ ਕੱਲ ਉਹ ਉਧਰ ਭਾਈ ਫਿਰੇ ਤੇ ਉਧਰੋਂ ਫੜ ਲੈ ਕੇ ਆਈ ਚੱਕ ਕੇ ਦੂਰੋਂ, ਬਾਹਲੀ ਦੂਰੋਂ। ਤੇ ਕੱਲ ਕੀ ਉਹਦਾ ਨਾ ਮਸ਼ੀਨ ਟੁੱਟ ਗਈ ਤੇ ਹੁਣ ਟੈਨਸ਼ਨ ਬਣੀ ਪਈ ਆ ਵੀ ਹੁਣ ਮਸ਼ੀਨ ਦਸ ਪੰਦਰਾਂ ਚੌਦਾਂ ਹਜ਼ਾਰ ਦੀ ਨਵੀਂ ਹੁਣ ਲੈਣੀ ਪੈਣੀ ਆ ਹਨਾ। ਜੇ ਹੁਣ ਰੋਣ ਲੱਗ ਜੀਏ ਤੇ ਫਿਰ ਰੋ ਕੇ ਕਿਹੜਾ ਕਿਤੇ ਇੱਥੇ ਗਾਂਹ ਰੱਬ ਰੀਝਦਾ। ਤੇ ਵੀ ਚੱਲ ਹੱਸਣਾ ਵੀ ਪੈਂਦਾ ਹਨਾ, ਜੇ ਹੁਣ ਕੀ ਕੀ ਇਹਦਾ ਬਣ ਜੂਗਾ ਜੇ ਰੋਵਾਂਗੇ ਤਾਂ ਫਿਰ, ਜੇ ਮੂੰਹ ਦਾਸ ਕਰ ਲਾਂਗੇ ਵੀ ਟੁੱਟ ਗਈ। ਤੇ ਕੱਲ ਟੁੱਟ ਗਈ ਤੇ ਹੁਣ ਮੈਂ ਕਿਹਾ ਪੰਦਰਾਂ ਚੌਦਾਂ ਹਜ਼ਾਰ ਦਾ ਖਰਚਾ ਇਹ ਖੜਾ ਹੋ ਗਿਆ। ਵੀ ਜੇ ਹੁਣ ਨਵੀਂ ਲਿਆਵਾਂਗੇ ਤੇ ਚੌਦਾਂ ਪੰਦਰਾਂ ਹਜ਼ਾਰ ਦੀ ਤਾਂ ਇੱਕ ਕਿਸ਼ਤ ਵਧੂ, ਤੇ ਕਿਸ਼ਤਾਂ ਤੋਂ ਤਾਂ ਪਹਿਲਾਂ ਮਸਾਂ ਗੈਲ ਛਡਾਈ ਸੀਗੀ। ਤੇ ਕੱਲ ਪਾਣੀ ਜਦੋਂ ਮੈਂ ਲੀੜੇ ਪਾ ਪਾਣੀ ਪਾਇਆ ਨਾ ਵਿੱਚ ਤੇ ਭਰੀ ਉਹ ਡਿੱਗੀ ਹਨਾ, ਤੇ ਪਾਣੀ ਉੱਥੋਂ ਧਾਰ ਪਵੇ, ਮੈਂ ਕਿਹਾ ਇੰਨਾ ਪਾਣੀ ਡੁੱਲੀ ਜਾਂਦਾ। ਤੇ ਚੱਲ ਕੀ ਉਹਦਾ ਨਾਂ ਐ ਸੋਚਿਆ ਸੀ ਵੀ ਚੱਲ ਕਹਿੰਦੇ ਹੁੰਦੇ ਸਿਆਣੇ ਫੂਹੀ ਫੂਹੀ ਨਾ ਤਾਂ ਉਹ ਬੂੰਦ ਬੂੰਦ ਨਾਲ ਤਲਾਬ ਭਰ ਜਾਂਦਾ, ਵੀ ਚੱਲ ਹੌਲੀ ਹੌਲੀ ਗੁਜ਼ਾਰਾ ਵਧੀਆ ਸੌਖਾ ਹੋ ਜਾਊਗਾ, ਚੱਲ ਵੀ ਜ਼ਿਆਦਾ ਔਖੇ ਨਹੀਂ ਹੁੰਦੇ। ਤੇ ਪਰ ਆਹ ਜਿਹੜਾ ਖਰਚਾ ਖੜਾ ਹੋ ਗਿਆ ਹੁਣ ਇਹ, ਜੇ ਹੁਣ ਨਵੀਂ ਮਸ਼ੀਨ ਲਿਆਵਾਂਗੇ ਤਾਂ ਬਾਹਲੀ ਨਹੀਂ ਤਾਂ ਚਾਰ ਤਿੰਨ ਹਜ਼ਾਰ ਤਾਂ ਡਾਊਨ ਪੇਮੈਂਟ ਲੈਣਗੇ ਤੇ ਕੋਈ ਸਤਾਰਾਂ ਅਠਾਰਾਂ ਸੌ ਇਹਦੀ ਕਿਸ਼ਤ ਹੋਊਗੀ, ਤੇ ਉਹ ਸਤਾਰਾਂ ਅਠਾਰਾਂ ਸੌ ਦਾ ਫੇਰ ਫਿਕਰ ਹੋਇਆ ਕਰਨਾ ਮਹੀਨੇ ਦਾ। ਤੇ ਜੇ ਚੱਲਦੀ ਲਵਾਂਗੇ ਤੇ ਚੱਲਦੀ ਦੀ ਕੋਈ ਗਰੰਟੀ ਨਹੀਂ ਵੀ ਉਹ ਖਰਾਬ ਵੀ ਹੋ ਸਕਦੀ, ਉਹ ਆ ਕੇ ਖੜ ਵੀ ਸਕਦੀ, ਉਹਦੀ ਕੀ ਗਰੰਟੀ ਹੈ। ਤੇ ਜੇ ਹੁਣ ਨਵੀਂ ਲਿਆਵਾਂਗੇ ਤਾਂ ਫੇਰ ਪੰਦਰਾਂ ਚੌਦਾਂ ਹਜ਼ਾਰ, ਤੇ ਨਾਲੇ ਉਹਨੂੰ ਪੰਦਰਾਂ ਚੌਦਾਂ ਨੂੰ ਵਿਆਜ ਵੀ ਲਾਉਣਗੇ ਅਗਲੇ। ਆਹ ਹੁੰਦੀ ਹੈ ਗਰੀਬ ਦੀ ਤੇ ਕਿਸਾਨ ਦੀ ਜ਼ਿੰਦਗੀ, ਮਜ਼ਦੂਰ ਦੀ ਤੇ ਕਿਸਾਨ ਦੀ ਜ਼ਿੰਦਗੀ। ਫੋਨ ਹੱਥੋਂ ਡਿੱਗ ਚੱਲਿਆ ਸੀ। ਤੇ ਕੀ ਉਹਦਾ ਨਾਂ ਉਹੀ ਹਿਸਾਬ ਕਿਸਾਨ ਦਾ, ਆਂਦੇ ਹੁੰਦੇ ਕਦੇ ਫਸਲ ਬੀਜੀ ਤੇ ਮੀਂਹ ਪੈ ਗਿਆ ਤੇ ਕਦੇ ਕੀ ਹੋ ਗਿਆ ਤੇ ਕਦੇ ਕੀ ਹੋ ਗਿਆ। ਉਹੀ ਕਿਸਾਨ ਦੀ ਜ਼ਿੰਦਗੀ, ਉਹੀ ਗਰੀਬ ਦੀ, ਮਜ਼ਦੂਰ ਦੀ ਹੈ। ਲਾਈਕ ਸ਼ੇਅਰ ਕਰ।